ਦੌੜਦਾ ਕਰਕੇ ਥੋੜਾ ਸਖਰਾਜ ਵਾਲੀ ਥੋੜਾ ਦੌੜ ਥੱਲੇ ਚਲ ਗਿਆ ਸੀ, ਪਰ ਹੁਣ ਆਪਾਂ ਮੈਚ ਉੱਥੇ ਰੱਖਣਾ, ਦਰਸ਼ਕਾਂ ਨੂੰ ਐਨ ਨਜ਼ਾਰੇ ਦਿਵਾਉਣੇ ਆ। ਵੱਡੇ ਬਾਈ ਚੱਕਿਓ ਮੈਚ ਤੇ ਕਰਿਓ ਸਿਫਤ।
ਲਓ ਮੰਨਾ ਕਹਿੰਦੇ ਚੱਕ ਵਾਲੀ ਪਿੰਡ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਮੰਨਾ ਚੱਕ ਵਾਲੀ ਪਿੰਡ ਦਾ ਸੰਦੀਪ ਸਾਊਂਡ ਦਾ ਵੀ ਧੰਨਵਾਦ ਕਰਦੇ ਆ, ਬੜੀ ਪਿਆਰੀ ਆਵਾਜ਼ ਜਿਹੜੀ ਇਸ ਗਰਾਊਂਡ ਤੋਂ ਦਿੱਤੀ ਹੋਈ ਹੈ। ਸੰਦੀਪ ਸਾਊਂਡ ਦਾ ਬਹੁਤ ਬਹੁਤ ਧੰਨਵਾਦ। ਲਓ ਮੰਨੇ ਦੀ ਰੇਡ ਤੇ ਮਹਿਮਦ ਵਾਲੀ ਗਿੱਲੀ ਨਾਲ ਚੱਲਦਾ ਹੋਇਆ ਮੁਕਾਬਲਾ ਹੈ। ਤਾਂ ਦੋ ਗੱਭਰੂਆਂ ਦੇ ਦਰਮਿਆਨ ਜ਼ੋਰ ਲੱਗਾ ਪਿਆ, ਬਾਈ ਦੇ ਧੱਕੇ, ਪਰ ਆਹ ਜਾਫੀ ਵੀ ਕਹਿੰਦੇ ਨਵੀਂ ਉਮਰ ਦਾ ਮੁੰਡਾ ਕਮਾਲ ਦਾ ਉੱਠਿਆ, ਚੋਟੀ ਦੇ ਜੱਫੇ ਲਾਉਂਦਾ ਹੈ। ਆਹ ਧੱਕਾ ਜੱਫਾ ਬੱਲੇ ਬੱਲੇ ਕਰਾ ਗਿਆ। ਇਲਮਾ ਪਿੰਡ ਦਾ ਗੱਭਰੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਕਹਿੰਦੇ ਸਵਰਗੀ ਸਰਦਾਰ ਸਰਵਣ ਸਿੰਘ ਜੀ ਬੱਲ ਕਬੱਡੀ ਕੋਚ, ਉਹਨਾਂ ਦੀ ਯਾਦ ਨੂੰ ਸਮਰਪਿਤ ਵੱਡਾ ਕਬੱਡੀ ਕੱਪ ਚੱਲ ਰਿਹਾ ਹੈ, ਵੀਵਾ ਗੋਲਡ ਕਬੱਡੀ ਕੱਪ। ਪਰ ਸਾਹਮਣੇ ਪੈਂਦੀ ਰੇਡ, ਪਹਿਲਾ ਸੈਮੀਫਾਈਨਲ ਸ਼ਾਮਾਂ ਢਲਦੀਆਂ ਜਾ ਰਹੀ ਹੈ। ਜਿਹਨੇ ਵੀ ਪੱਤਰਕਾਰ ਵੀਰ ਸਾਡੇ ਦਰਮਿਆਨ ਆਏ ਆ, ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ, ਸਾਰਿਆਂ ਦਾ ਧੰਨਵਾਦ। ਆਓ ਸਾਹਮਣੇ ਬਾਈ ਦੇ ਧੱਕੇ, ਪਰ ਜਿਹੜਾ ਨੰਬਰ ਹੈ ਉਹ ਕਹਿੰਦੇ ਰੇਡਰ ਦੇ ਹਿੱਸੇ ਜਾ ਰਿਹਾ ਹੈ। ਅਗਲੇ ਮੈਚ ਦੀ ਟੀਮਾਂ ਨੂੰ ਬੇਨਤੀ ਕਰਦੇ ਹਾਂ ਕਿ ਟੀਮਾਂ ਤਿਆਰੀ ਕਰ ਲੈਣ। ਰੇਡ ਪੈ ਗਈ ਕਹਿੰਦੇ ਕਰੀਏ ਇਸ ਗੱਭਰੂ ਦੀ।
ਲਓ ਸਾਹਮਣੇ ਕਿਤੇ ਤਕੜਾ ਮੈਚ ਮੇਰੇ ਵੀਰੋ ਖੇਡੇ ਜਾ ਰਹੇ ਆ। ਅੱਜ ਦੇ ਦਿਨ ਦਾ ਦੂਜਾ ਸੈਮੀ, ਐਨ ਕਹਿੰਦੇ ਗੱਲਾਂ ਮੇਰੇ ਵੀਰੋ ਟਿਕਾਣੇ ਲੱਗੀਆਂ ਹੋਈਆਂ। ਹਰਮਨ ਬੁਲਟ ਆਇਆ ਹੋਇਆ ਖੀਰਾ ਵਾਲੀਆ, ਜਿਹਨੇ ਮੇਰੇ ਵੀਰੋ ਕੱਲ ਥੌਲੇ ਦੇ ਕਬੱਡੀ ਕੱਪ ਤੋਂ ਜਿਹੜਾ ਟਰੈਕਟਰ ਜਿੱਤ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਪਰ ਇਧਰਲੇ ਪਾਸੇ ਚਾਰ ਜਾਫੀ, ਪਰ ਆਓ ਸਾਹਮਣੇ ਕਿਤੇ
ਇਹ ਕਹਿੰਦੇ ਸ਼ਿਕਾਰ ਮਾਸ਼ੀਆ ਵਾਲਾ ਅਮਰਤ, ਜਿਸ ਗੱਭਰੂ ਨੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਮਰਤ ਸ਼ਿਕਾਰ ਮਾਸ਼ੀਆ ਵਾਲਾ ਜਾਨਦਾਰ ਨੰਬਰ ਜੋੜ ਗਿਆ ਹੈ। ਅਗਲੀ ਰੇਡ ਬੁਲਟ ਖੀਰਾ ਵਾਲੀ ਹੈ, ਬੁਲਟ ਨੇ ਕਬੱਡੀ ਪਾਈ ਹੈ। ਅੱਗੇ ਇਹ ਪਹਿਲਾਂ ਗਾਣਾ ਆਇਆ ਸੀ ਕਿ ਦੁੱਗ ਦੁੱਗ ਕਰੇ 70,000 ਨਹੀਂ, ਤੇ ਹੁਣ ਜੇ ਬੁਲਟ ਲੈਣਾ ਹੋਵੇ ਤੇ ਮੈਨੂੰ ਲੱਗਦਾ ਵੀ 2 ਲੱਖ ਦੇ ਨੇੜੇ ਗੱਲ ਚਲੀ ਜਾਂਦੀ ਹੈ। ਸਮਾਂ ਬਦਲਦਾ ਹੈ। ਲਓ ਨਵੀਆਂ ਗੁੱਡੀਆਂ, ਨਵੇਂ ਪਟੋਲੇ। ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਹਰਮਨ ਬੁਲਟ ਕਬੱਡੀ ਪਾ ਰਿਹਾ ਹੈ, ਪਰ ਜਿਹੜਾ ਨੰਬਰ ਹੈ ਉਹ ਰੇਡਰ ਦੇ ਹਿੱਸੇ ਆ ਰਿਹਾ ਹੈ। ਅਗਲੀ ਰੇਡ ਆਹ ਨੌਜਵਾਨ ਦਾ ਵੀ ਸ਼ਿਕਾਰ ਮਾਸ਼ੀਆ ਪਿੰਡ ਹੈ, ਇਹਨੂੰ ਦੀਪ ਆਖਦੇ ਆ। ਤਾਂ ਉਹ ਦੀਪ ਸ਼ਿਕਾਰਾਂ ਵਾਲਾ ਪਿਛਲੇ ਮੈਚ ਦੇ ਵਿੱਚ ਕੁਲਦੀਪ ਖੇਡ ਕੇ ਗਿਆ, ਪਰ ਸਾਹਮਣੇ ਪੈਂਦੀ ਰੇਡ। ਤਾਂ ਉਹ ਕਹਿੰਦੇ ਸੋਨੂ ਤੇ ਮੋਨੂ ਸਿੱਧਰਾ ਵਾਲੇ, ਨਾਲ ਲਵਲੀ ਮਹਿਮਦ ਵਾਲੀਆ ਤੇ ਨਾਲ ਜੀਤਾ ਤਲਵੰਡੀ ਚੌਧਰੀ ਵਾਲਾ। ਉਹ ਦੋ ਖਿਡਾਰੀਆਂ ਦੇ ਦਰਮਿਆਨ ਲੱਗਾ ਪਿਆ ਜ਼ੋਰ, ਵੱਜਦੇ ਹੋਏ ਧੱਕੇ, ਉਖੜਦੇ ਪੈਰ।
ਸਾਡੇ ਦਰਮਿਆਨ ਰਾਜੂ ਢਿੱਲੋਂ ਜੀ, ਗੁਰਮੇਜ ਸਿੰਘ ਜੀ ਡਾਇਰੈਕਟਰ ਔਰ ਸਰਪੰਚ ਡੇਰਾ ਸੈਦਾ, ਜਿਨ੍ਹਾਂ ਵੱਲੋਂ ਗੁਰਜੀਤ ਸਿੰਘ ਗਰੀਬ ਉਹਨਾਂ ਵੱਲੋਂ ਦੂਜਾ ਨੰਬਰ ਦਿੱਤਾ ਜਾਣਾ, ਉਹ ਸਾਡੇ ਦਰਮਿਆਨ ਪਹੁੰਚੇ ਆ। 1 ਲੱਖ ਰੁਪਏ ਨਾਲ ਦਿੱਤਾ ਜਾਣਾ। ਧੰਨਵਾਦ ਹੈ ਜੀ, ਜੀ ਆਇਆਂ ਨੂੰ।
ਵੱਡਾ ਧੰਨਵਾਦ ਹੈ। ਅੱਜ ਦੇ ਦਿਨ ਦਾ ਪਹਿਲਾ ਸੈਮੀ ਜਿਹੜਾ ਖੇਡਿਆ ਜਾ ਰਿਹਾ ਹੈ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਪੱਡੇ ਪਰਿਵਾਰ ਦਾ, ਜਿਨ੍ਹਾਂ ਵੱਲੋਂ ਮੇਰੇ ਵੀਰੋ 51,000 ਦਾ ਜਿਹੜਾ ਉਹ ਵੱਡਾ ਯੋਗਦਾਨ ਦਿੱਤਾ ਜਾਣਾ। ਜਗਤਾਰ ਸਿੰਘ ਜੀ ਪੱਡੇ ਦੇ ਸੱਦੇ ਤੇ ਸਰਦਾਰ ਕਮਲਜੀਤ ਸਿੰਘ ਜੀ ਆਸਟ੍ਰੇਲੀਆ, ਗੁਰਬਾਨ ਸਿੰਘ ਜੀ ਵਡਾਲਾ, ਸਰਬਜੀਤ ਸਿੰਘ ਜੀ ਵਡਾਲਾ, ਇਹ ਉਹਨਾਂ ਦੇ ਸੱਦੇ ਤੇ ਆਏ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪੱਡੇ ਪਰਿਵਾਰ ਦਾ। ਪਰ ਸਾਹਮਣੇ ਮੈਚ ਬੜਾ ਤਕੜਾ ਖੇਡਿਆ ਜਾ ਰਿਹਾ ਵੱਡੇ ਬਾਈ, ਚੱਕਿਓ ਮੈਚ।
ਲਓ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ ਜਿਹੜਾ ਆ ਗੱਭਰੂ ਦਾ ਕਹਿੰਦੇ ਸਤਪਾਲ ਨਾਮ ਹੈ, ਕੱਕੜ ਵਾਲਾ ਪਿੰਡ ਹੈ। ਤਾਂ ਕੱਕੜ ਵਾਲੀ ਸਤਪਾਲ ਸਿੰਘ ਕਬੱਡੀ ਪਾਉਣ ਦੇ ਲਈ ਵੱਧ ਆਇਆ। ਡੀਏਵੀ ਕੈਲੀਫੋਰਨੀਆ ਜਲੰਧਰ ਦੇ ਚਾਰੇ ਤਿਆਰ ਬਰ ਤਿਆਰ ਵਾਜੀਆਂ ਹੋਈਆਂ ਪੱਟਾਂ ਤੇ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ ਇਹ ਤੇ ਵਾਲਾ ਸਮਾਂ ਦੱਸੇਗਾ। ਸ਼ਾਮਾਂ ਢਲਦੀਆਂ ਜਾ ਰਹੀਆਂ, ਬੜਾ ਵਧੀਆ ਮੁਕਾਬਲਾ, ਪਹਿਲਾ ਸੈਮੀ ਫਾਈਨਲ। ਆਓ ਗੱਭਰੂ ਕਹਿੰਦੇ ਸਿੰਦਰਾ ਵਾਲਾ ਕੋਸ਼ਿਸ਼ ਕਰਦਾ ਹੋਇਆ, ਪਰ ਜਿਹੜਾ ਨੰਬਰ ਹੈ ਕਹਿੰਦੇ ਰੇਡਰ ਦੇ ਹਿੱਸੇ ਜਾ ਰਿਹਾ ਕਿ ਬਾਜ ਵਾਂਗੂ ਉੱਡ ਜਾਈਦਾ, ਜਿੱਤ ਕਰਕੇ ਵੱਡੇ ਖੱਬੀ ਖਾਨ। ਕੌਡੀ ਜਦੋਂ ਯਾਰ ਪਾਉਂਦੇ ਆ ਗੂੰਜੇ ਤਾੜੀਆਂ ਦਾ ਸਾਰੇ ਮੈਦਾਨ, ਰੇਡ ਜਦੋਂ ਯਾਰ ਪਾਉਂਦੇ ਆ ਗੂੰਜੇ ਤਾੜੀਆਂ ਦਾ ਸਾਰੇ ਮੈਦਾਨ। ਲਓ ਦੁੱਲਾ ਖੀਰਾ ਵਾਲੀ ਹੈ, ਪਤਲਾ ਛਾਂਟਵਾ ਸਰੀਰ, ਗੋਰਾ ਕਿਸ਼ੋਰ ਰੰਗ, ਟੈਟੂ ਖੜਵਾਏ ਹੋਏ ਆ। ਲਓ ਚਾਰ ਜਾਫੇ ਦੇ ਬੋਲਿਆ ਹੋਇਆ ਧਾਵਾ ਨਲਾਰੀ ਗੁਰਦਾਸਪੁਰ ਦੀ ਟੀਮ ਦਾ। ਕੌਣ ਮੂਹਰੇ ਹੋ ਕੇ ਟਾਈਮ ਕਰਾਵੇਗਾ, ਕੌਣ ਪੁੱਠੀ ਕੈਂਚੀ ਲਾਵੇਗਾ, ਕੌਣ ਬਗਲਾ ਭਰੇਗਾ, ਕੌਣ ਕਿਹੜੇ ਲਗਾ ਦਾ ਕਿਹੜੇ ਅੰਦਾਜ਼ ਦਾ ਜੱਫਾ ਲਾਵੇਗਾ, ਇਹ ਤੇ ਆਉਣ ਵਾਲੇ ਸਮੇਂ ਦੀ ਗੱਲ ਹੋਣੀ ਹੈ। ਲਓ ਪੈਂਦੀ ਰੇਡ ਸਿੱਖ ਸਰਦਾਰ ਗੱਭਰੂ ਮੁੰਡਾ ਗੁਰਦਾਸਪੁਰੀ ਹੈ। ਆਓ ਮਾਝੇ ਦਾ ਬੱਬਰ ਸ਼ੇਰ ਟੁੱਟ ਕੇ ਮੂਹਰੇ ਹੋ ਗਿਆ, ਪਰ ਦੁੱਲਾ ਆਓ ਸਾਹਮਣੇ ਭੱਜਣ ਨੂੰ ਫਿਰਦਾ, ਪਰ ਬਾਈ ਦੇ ਧੱਕੇ ਉਖੜਦੇ ਪੈਰ ਦਾ ਕਾਟਾ ਜ਼ੋਰ। ਕਬੱਡੀ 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 ਕਬੱਡੀ, ਹਾਂ ਨਹੀਂ ਉਹ ਨਿਸ਼ਾਨਾ, ਉਹ ਨਿਸ਼ਾਨਾ ਲਾਵੇ ਗੱਭਰੂ ਹੈ। ਨੰਬਰ ਲਓ ਸਨੀ ਡੇਰਾ ਬਾਬਾ ਨਾਨਕ ਵਾਲਾ ਬੱਲੇ ਬੱਲੇ ਕਰਾ ਗਿਆ। ਲਓ ਡੇਰਾ ਬਾਬਾ ਨਾਨਕ ਵਾਲਾ ਸਨੀ, ਗੱਲਾਂ ਗੱਜਣ ਦੀਆਂ ਚੱਲਦੀਆਂ, ਰੇਡ ਪੈ ਰਹੀ ਹੈ ਵੀ ਅਮਰ ਕਰ ਦੇਗਾ ਇਸ ਨੌਜਵਾਨ ਦੀ।
ਉਧਰ PTC news ਤੋਂ ਸਾਡੇ ਵੀਰ ਪੁੱਜੇ ਨੇ, ਮੈਂ ਵੱਡਾ ਧੰਨਵਾਦ ਕਰਦਾ, ਪੱਤਰਕਾਰ ਵੀਰ ਵੀ ਪੁੱਜੇ ਹੋਏ ਜਿੰਨੇ ਵੀ। ਆਹ ਸਾਹਮਣੇ ਕਬੱਡੀ ਪੈ ਗਈ ਆ, ਆਹ ਲਵਲੀ ਮਹਿਮਦ ਵਾਲੀ ਆ ਜਿਹਨੇ ਜਫਾ ਲਾ ਕੇ ਐ ਨਾ ਬੱਲੇ ਬੱਲੇ ਕਰਵਾ ਦਿੱਤੀ ਹੈ। ਅੱਜ ਦਾ ਪਹਿਲਾ ਸੈਮੀ ਜਿਹੜਾ ਉਹ ਖੇਡਿਆ ਜਾ ਰਿਹਾ, ਗੱਲਾਂ ਐਨ ਟਿਕਾਣੇ ਲੱਗੀਆਂ। ਸੱਜਣ ਸਿੰਘ ਜੀ ਚੀਮਾ ਸਾਹਿਬ ਹਲਕਾ Sultanpur Lodhi ਮੇਰੇ ਵੀਰੇ ਉਹ ਸਾਡੇ ਦਰਮਿਆਨ ਆਏ ਹੋਏ ਨੇ, ਮੈਂ ਵੱਡਾ ਧੰਨਵਾਦ ਕਰਦਾ। ਸੁਖਰਾਜ ਬਾਈ, ਉਹ ਪਲੇਅਰ ਵੀ ਬਹੁਤ ਤਕੜੇ ਰਹੇ ਆ, ਅਰਜਨ ਬਾੜ ਮਿਲਿਆ ਹੋਇਆ ਉਹਨਾਂ ਨੂੰ, ਵੱਡਾ ਧੰਨਵਾਦ ਹੈ। ਪਰ ਜ਼ਿੰਮੇਵਾਰੀ ਵੀ ਹਲਕੇ ਨੇ ਦਿੱਤੀ ਹੋਈ ਹੈ, ਕਿਉਂਕਿ ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਆਉਂਦੀਆਂ ਫਿਰ ਮੇਲੇ ਸਫਲ ਹੋ ਜਾਂਦੇ ਆ। ਸੁਖਰਾਜ ਬਾਈ ਕਰਿਓ ਗੱਲ।
ਲਓ ਘੋੜਾ ਪਰਮਜੀਤਪੁਰੇ ਵਾਲਾ ਕਹਿੰਦੇ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਪਰਮਜੀਤਪੁਰੇ ਵਾਲਾ ਘੋੜਾ ਕਹਿੰਦੇ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਅੱਜ ਜਿਹੜੇ ਕਪੂਰਥਲੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ, Sultanpur Lodhi ਦਾ ਇਲਾਕਾ ਹੈ, ਹੋਠਾਂ ਪਿੰਡ ਹੈ। ਆਓ ਸਾਹਮਣੇ ਪੈਂਦੀ ਰੇਡ, ਚਾਰ ਦੇ ਚਾਰ ਤਿਆਰ ਬਰ ਤਿਆਰ। ਆਓ ਫੜਿਆ ਗਿੱਟਾ, ਛੜਾਇਆ ਗਿੱਟਾ ਔਰ ਨੰਬਰ ਰੇਡਰ ਦੇ ਹਿੱਸੇ ਆ ਜਿਹੜਾ। ਦੋਨਾਂ ਹੀ ਟੀਮਾਂ ਦੇ ਦਰਮਿਆਨ ਸਾਰੇ ਪ੍ਰਬੰਧਕਾਂ ਦਾ, ਸਾਰੇ ਪਤਵੰਤੇ ਸੱਜਣਾਂ ਦਾ, ਸਾਰੇ NRI ਦਾ ਤੇ ਸਾਰੇ ਦਾਨੀ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜੀ ਨੂੰ ਆਖਦੇ ਆ।
ਲਓ ਸਾਹਮਣੇ ਮੋਹੀ ਦੀ ਕਬੱਡੀ ਪੈ ਗਈ ਹੈ। ਉਧਰ ਬਹੁਤ ਵੱਡਾ ਧੰਨਵਾਦ ਹੈ ਸਰਦਾਰ ਵੱਡੇ ਪਰਿਵਾਰ ਵੱਲੋਂ ਮੇਰੇ ਵੀਰੋ, ਜਿਨ੍ਹਾਂ ਵੱਲੋਂ 51,000 ਦੀ ਨਗਦ ਰਾਸ਼ੀ ਜਿਹੜੀ ਉਹ ਦਿੱਤੀ ਜਾਣੀ ਹੈ। ਜਗਤਾਰ ਸਿੰਘ ਜੀ ਪੱਡੇ ਦੇ ਸੱਦੇ ਤੇ ਜਿਹੜੇ ਸਾਡੇ ਦਰਮਿਆਨ ਮਾਨ ਸ਼ਖਸੀਅਤਾਂ ਪੁੱਜੀਆਂ ਨੇ, ਕਮਲ ਸਿੰਘ ਜੀ ਆਸਟ੍ਰੇਲੀਆ, ਗੁਰਬਾਜ ਸਿੰਘ ਜੀ ਵਡਾਲਾ, ਸਰਬਜੀਤ ਸਿੰਘ ਜੀ ਵਡਾਲਾ, ਮੈਂ ਉਹਨਾਂ ਦਾ ਤਹਿ ਦਿਲ ਤੋਂ ਵੱਡਾ ਧੰਨਵਾਦ ਆਖਦਾ, ਜੀ ਆਇਆਂ ਨੂੰ ਆਖਦਾ। ਸਾਰੇ ਪੱਡੇ ਪਰਿਵਾਰ ਦਾ ਮੈਂ ਬਹੁਤ ਬਹੁਤ ਰਿਣੀ ਹਾਂ, ਬਹੁਤ ਬਹੁਤ ਧੰਨਵਾਦ ਹੈ। ਆਓ ਸਾਹਮਣੇ ਕਬੱਡੀ ਪੈ ਗਈ ਹੈ, ਹੁਣ ਕੌਣ ਕਰਦਾ ਕਮਾਲ? ਆਹ ਮੁੰਡੇ ਨੇ ਐਨਾ ਬੱਲੇ ਬੱਲੇ ਕਰਵਾ ਦਿੱਤੀ ਹੈ, ਪਰ ਇਧਰਲੇ ਪਾਸੇ ਜੱਫਾ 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 ਚੱਪਾ ਚੱਪਾ ਕਰਦਾ ਹੋਇਆ ਔਰ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ। ਅਗਲੀ ਕਬੱਡੀ ਹਰਮਨ ਬੁਲਟ ਨੇ ਪਾਉਣੀ ਹੈ। ਇਹ ਮੁੰਡੇ ਦਾ ਖੀਰਾ ਵਾਲੀ ਪਿੰਡ ਹੈ, ਛੋਟੀ ਉਮਰ ਦੇ ਵਿੱਚ ਹੀ ਆਹ ਰੇਡਰ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਆਹ ਮੁੰਡੇ ਨੇ ਤਹਿਲਕਾ ਮਚਾਇਆ ਹੋਇਆ। ਅੱਜ ਕੱਲ ਦੁਨੀਆ ਤੇ ਨਾਂ ਚੱਲਦਾ, ਅੱਜ ਕੱਲ ਦੁਨੀਆ ਤੇ ਟੌਰ ਚੱਲਦਾ। ਆਹ ਮੁੰਡਾ ਕਹਿੰਦੇ ਕੈਨੇਡਾ ਖੇਡਿਆ, ਆਹ ਮੁੰਡਾ ਮੇਰੇ ਵੀਰੇ ਆਸਟ੍ਰੇਲੀਆ ਖੇਡਿਆ, ਆਹ ਮੁੰਡਾ ਕਹਿੰਦੇ ਭਾਵਲੀਆਂ ਗਰਾਊਂਡਾਂ ਤੇ ਖੇਡਿਆ, ਪਰ ਅੱਜ punjab ਦੀ ਧਰਤੀ ਤੇ ਮੇਰੇ ਵੀਰੇ ਬੱਲੇ ਬੱਲੇ ਕਰਵਾਈ ਹੈ।
ਸਨੀ ਡੇਰਾ ਬਾਬਾ ਨਾਨਕ ਵਾਲਾ, ਡੇਰਾ ਬਾਬਾ ਨਾਨਕ ਵਾਲਾ ਸਨੀ ਤੇ ਹਰਮਨ ਬੁਲਟ ਬਾਈ ਦੇ ਧੱਕੇ, ਆਓ ਬੁਲਟ ਮਾਰਦਾ ਥਾਪੀਆਂ, ਇੱਥੇ ਰੱਖ ਮਾਰ ਗੱਭਰੂ ਹੈ। ਬਾਈ ਮੈਚ ਵਧੀਆ ਲੱਗ ਰਿਹਾ ਤੇ ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ। ਤੁਹਾਡਾ ਸਾਰਿਆਂ ਦਾ ਧੰਨਵਾਦ। ਤਾਂ ਖੀਰਾ ਦੀ ਬੁਲਟ ਕਹਿੰਦੇ ਥਾਪੀਆਂ ਮਾਰਦਾ ਹੈ ਕਿ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ ਹੈ। ਵੀ ਬੁਲਟ ਤੇਰਾ ਵੀ ਨਾਮ ਵੱਡਾ ਖੇਡ ਕਬੱਡੀ ਦੀ ਦੁਨੀਆ ਦੇ ਅੰਦਰ। ਪਰ ਸਾਹਮਣੇ ਅਮਰਤ ਸ਼ਿਕਾਰਾਂ ਵਾਲਾ ਕਬੱਡੀ ਪਾਉਣ ਲਈ ਵਾਧਾ ਹੈ, ਸ਼ਿਕਾਰ ਮਾਸ਼ੀਆਂ ਵਾਲਾ ਅਮਰਤ। ਪਰ ਦੂਸਰੇ ਪਾਸੇ ਮੈਨੂੰ ਲੱਗਦਾ ਵੀ ਮਹਿਮਦ ਵਾਲੀ ਲਵਲੀ, ਉਧਰ ਪੀਟੀਸੀ ਦਾ ਕੈਮਰਾ ਵੀ ਇਹਨਾਂ ਪਲਾਂ ਨੂੰ ਆਪਣੀ ਅੱਖ ਦੇ ਵਿੱਚ ਕੈਦ ਕਰ ਰਿਹਾ ਹੈ। Punjab live 1.com ਵੀ ਲਾਈਵ ਕਰ ਰਹੀ ਹੈ, ਪਰ ਸਾਹਮਣੇ ਇਸ਼ਾਰਾ ਹੋ ਗਿਆ ਵੀ ਅਮਰਤ ਸ਼ਿਕਾਰ ਮਾਸ਼ੀਆਂ ਵਾਲਾ ਜਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅਗਲੀ ਰੇਡ ਵੀ ਅਮਰਤ ਨੇ ਪਾਈ ਹੈ। ਚੱਲ ਜਾਫੀ ਗੁਰਦਾਸਪੁਰੀਏ, ਮੁੰਡੇ ਮਾਝੇ ਵਾਲੇ, ਮਾਝੇ ਵਾਲੇ ਤਿਆਰ ਨੇ, ਪੱਟਾਂ ਦੀ ਥਾਪੀਆਂ ਵੱਜ ਰਹੀਆਂ। ਚੱਲ ਦੇ ਵਿੱਚੋਂ ਕਿਸ ਗੱਭਰੂ ਨੇ ਬੱਲੇ ਬੱਲੇ ਕਰਾਉਣੀ ਹੈ, ਕੌਣ ਆਪਣੀ ਖੇਡ ਦਾ ਲੋਹਾ ਮਨਾਵੇਗਾ, ਇਹ ਤੇ ਆਉਣ ਵਾਲੇ ਸਮੇਂ ਦੀਆਂ ਗੱਲਾਂ ਹੋਣਗੀਆਂ ਕਿ ਸਮਾਂ ਬੜਾ ਬਲਵਾਨ, ਸਮੇਂ ਦੀ ਕਦਰ ਕਰੋ। ਸਮਾਂ ਚੱਲਦਾ ਤੇਜ਼ ਰਫ਼ਤਾਰ, ਆਓ ਸਾਹਮਣੇ ਤੇਜ਼ ਰਫ਼ਤਾਰ ਦਾ ਸਮਾਂ 30 ਸੈਕਿੰਡ ਦੇ ਵਿੱਚੋਂ ਕੁਝ ਪਲ ਬੀਤੇ, ਕੁਝ ਬੀਤਣ ਵਾਲੇ ਹੈ। ਤਾਂ ਕਹਿੰਦੇ ਸ਼ਾਨੂ ਨਡਾਲੀ ਪਿੰਡਾ ਕੋਸ਼ਿਸ਼ ਕਰਦਾ ਹੈ ਦੋ ਖਿਡਾਰੀਆਂ ਦੇ ਦਰਮਿਆਨ ਹਰਲੀ ਪਾਸੇ, ਪਰ ਨੰਬਰ ਰੇਡਰ ਦੇ ਹਿੱਸੇ ਲਾ ਜੜਿਆ। ਨੰਬਰ ਕਹਿੰਦੇ ਧਾਵੀ ਦਾ। ਅਗਲੀ ਰੇਡ ਦੀਪ ਆ ਗਿਆ ਸ਼ਿਕਾਰ ਮਾਸ਼ੀਆਂ ਵਾਲਾ।
ਆਓ ਸਾਹਮਣੇ ਦੀਪ ਨੇ ਕਬੱਡੀ ਪਾ ਦਿੱਤੀ ਹੈ, ਸ਼ਿਕਾਰ ਮਾਛੀਆਂ ਵਾਲਾ। ਇੱਕ ਕੰਨੀ ਤੇ ਵੇਖਦੇ ਆ ਵੀ ਹੁਣ ਸੋਨੂ ਤੇ ਮੋਨੂ ਲੱਗੇ ਹੋਇਆ, ਪਰ ਆ ਕਹਿੰਦੇ ਲਵਲੀ ਮਹਿਮਦ ਵਾਲੀਆ, ਲਵਲੀ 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 ਜੇ ਜੱਫਾ ਲੱਗ ਗਿਆ ਤੇ ਗੱਲਾਂ ਮੇਰੇ ਵੀਰੋ ਐਵੇਂ ਟਿਕਾਣੇ ਲੱਗ ਜਾਣੀਆਂ। ਲਵਲੀ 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 ਤੇ ਸ਼ਿਕਾਰ ਮਾਛੀਆਂ ਵਾਲਾ ਦੀਪ ਹੱਥਾਂ ਦੇ ਲਾਗੇ ਮੁਕਾਬਲਾ ਸਖਤ, ਮੁਕਾਬਲਾ ਸਖਤ। ਤਾੜੀਆਂ ਮਾਰਦੇ ਦਰਸ਼ਕ ਵੀਰੋ ਦੇ ਮੈਚ ਦਾ ਸਵਾਦ ਆਵੇ।
ਬਹੁਤ ਵਧੀਆ ਮੁਕਾਬਲਾ। ਸਰਦਾਰ ਬਲਕਾਰ ਸਿੰਘ ਜੀ ਹਰਨਾਮਪੁਰੇ ਵਾਲੇ ਅੰਤਰਰਾਸ਼ਟਰੀ ਖਿਡਾਰੀ ਨੇ, ਜਿਨ੍ਹਾਂ ਦੀ ਪ੍ਰਧਾਨਗੀ ਹੈ, ਜਿਨ੍ਹਾਂ ਦੀ ਬਹੁਤ ਵੱਡੀ ਰਹਿਨੁਮਾਈ ਹੈ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਗਿਆਨੀ ਜਰਨੈਲ ਸਿੰਘ ਜੀ ਸੈਕਟਰੀ, ਕੁਲਦੀਪ ਸਿੰਘ ਜੀ ਸਰਪੰਚ ਗੜਵਿੰਡੀ, ਰਾਜ ਬਹਾਦਰ ਸਿੰਘ ਜੀ ਗੜਵਿੰਡੀ, ਹਰਦੀਪ ਸਿੰਘ ਜੀ ਨੇਕਾ ਨਰੀਪੁਰ, ਜਿਨ੍ਹਾਂ ਦਾ ਅੱਜ ਦੀ ਕਬੱਡੀ ਕੱਪ ਲਈ ਬਹੁਤ ਵੱਡਾ ਯੋਗਦਾਨ ਹੈ। ਗੁਰਮੀਤ ਸਿੰਘ ਜੀ ਸਰਪੰਚ ਡੇਰਾ ਸੈਦਾ ਤੇ ਗੁਰਜੀਤ ਸਿੰਘ ਜੀ ਗਰੀਸ, ਜਿਨ੍ਹਾਂ ਵੱਲੋਂ ਸੈਕੰਡ ਪ੍ਰਾਈਜ਼ ਦਿੱਤਾ ਜਾ ਰਿਹਾ ਹੈ। ਸਾਰੀਆਂ ਸਤਿਕਾਰਯੋਗ ਹਸਤੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਪ੍ਰੋਫੈਸਰ ਬਲਦੇਵ ਸਿੰਘ ਜੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਪਰ ਸਾਹਮਣੇ ਦੁੱਲੇ ਨੇ ਕਬੱਡੀ ਪਾਈ ਹੈ, ਚਾਰ ਨੇ ਗੁਰਦਾਸਪੁਰੀਏ, ਚਾਰਾਂ ਦੇ ਵਿੱਚੋਂ ਕਿਹੜਾ ਗੱਭਰੂ ਬੱਲੇ ਬੱਲੇ ਕਰਾਵੇਗਾ? ਪੱਟਾਂ ਤੇ ਥਾਪੀਆਂ, ਕੈਮਰੇ ਫੋਕਸ, ਪਰ ਨੰਬਰ।
ਨੰਬਰ ਕਹਿੰਦੇ ਰੇਡਰ ਨੂੰ ਦਿੱਤਾ ਗਿਆ ਹੈ, ਕਿਉਂਕਿ ਟੱਚ ਡਬਲ ਹੋਇਆ, ਇਸ ਕਰਕੇ ਨੰਬਰ ਜਿਹੜਾ ਉਹ ਧਾਵੀ ਦੇ ਹਿੱਸੇ ਜਾ ਜੁੜਿਆ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸਤਪਾਲ ਕੱਕੜ ਵਾਲੀ ਹੈ, ਕੱਕੜ ਵਾਲੀ ਸਤਪਾਲ ਆ ਗਿਆ, ਇਹ ਵੀ ਅੰਦਰ ਕਰ ਦੇਗਾ ਇਸ ਗੱਭਰੂ ਦੀ।
ਆਓ ਸਾਹਮਣੇ ਸਤਪਾਲ ਨੇ ਕਬੱਡੀ ਪਾ ਦਿੱਤੀ ਆ ਕੱਕੜ ਵਾਲੀਏ ਨੇ। ਇਧਰਲੇ ਪਾਸੇ ਡੀਏਵੀ ਕਬੱਡੀ ਕਲੱਬ ਜਲੰਧਰ ਦੇ ਮੇਰੇ ਵੀਰੇ ਚਾਰ ਜਾਫੀ ਐਨ ਤਿਆਰ ਬਰ ਤਿਆਰ ਨੇ। ਇੱਕ ਕੰਨੀ ਤੇ ਮੋਨੂ ਲੱਗਿਆ ਹੋਇਆ, 2 ਨੰਬਰ ਤੇ ਉਹ ਕਹਿੰਦੇ ਚਾਰ ਜਾਫੀ ਐਨ ਡੀਏਵੀ ਕਬੱਡੀ ਕਲੱਬ ਜਲੰਧਰ ਵਾਲੇ ਤਿਆਰ ਬਰ ਤਿਆਰ ਨੇ। ਹੁਣ ਵੇਖਦੇ ਕਿੰਨੀ ਕਰਦਾ ਕਮਾਲ ਜਾਂ ਫਿਰ ਲਵਲੀ। ਅੱਜ ਲਵਲੀ ਨੇ ਐਨ ਮੇਰੇ ਵੀਰੇ ਤਹਿਲਕਾ ਮਚਾਇਆ ਹੋਇਆ। ਆ ਦੂਜਾ ਜੱਫਾ ਹੋ ਗਿਆ ਲਵਲੀ ਦਾ, ਆ ਲਵਲੀ ਦਾ ਦੂਜਾ ਜੱਫਾ ਹੋ ਗਿਆ, ਪਰ ਵੇਖਦੇ ਆ ਵੀ ਗੱਲ ਕਿਹੋ ਜਿਹੀ ਬਣਦੀ ਹੈ। ਆਹ ਲਵਲੀ ਨੇ ਜੱਫਾ ਲਾ ਕੇ ਐਨ ਬੱਲੇ ਬੱਲੇ ਕਰਵਾ ਦਿੱਤੀ ਹੈ। ਕਰਿਓ ਸਰਫਰਾਜ਼ ਬਾਈ ਗੱਲ।
ਲਓ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੁੜਿਆ, ਨੰਬਰ ਕਹਿੰਦੇ ਕੱਕੜ ਵਾਲੀ ਸਤਪਾਲ ਨੇ ਆਪਣੀ ਟੀਮ ਲਈ ਜੋੜਿਆ। ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਅਗਲੇ ਮੈਚ ਦੀ ਟੀਮਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਦੋਨੇ ਟੀਮਾਂ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ, ਸੈਕੰਡ ਸੈਮੀ ਦੀ ਟੀਮਾਂ। ਹਾਂਜੀ, ਨੰਬਰ ਕਲੀਅਰ ਕਰਕੇ ਦੱਸਿਓ ਜੀ, ਜੇਕਰ ਤੁਸੀਂ ਇਸ਼ਾਰਾ ਕਰਤਾ ਸੀ ਤੇ ਉਹੀ ਬੋਲ ਦੇਣਾ ਹੈ। ਹਾਂਜੀ, ਨੰਬਰ ਜਾਫੀਆਂ ਦਾ ਜੀ, ਨੰਬਰ ਜਿਹੜਾ ਜਾਫੀਆਂ ਦਾ। ਹਾਂਜੀ, ਮੈਚ ਸ਼ੁਰੂ ਕਰੀਏ।
ਭਰਾਵਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ, ਉਹਨਾਂ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਸਾਡੇ ਇਸ ਖੇਡ ਮੇਲੇ ਨੂੰ ਸਮਾਂ ਦਿੱਤਾ। ਮੈਂ ਇੱਕ ਵਾਰੀ ਸਾਰਿਆਂ ਦੀ ਜਾਣਕਾਰੀ ਲਈ ਫਿਰ ਦੱਸ ਦੇਵਾਂ ਕਿ ਸਾਡੇ ਵੱਡੇ ਵੀਰ ਸਰਦਾਰ ਹਰਨੇਕ ਸਿੰਘ ਜੀ ਮੇਕਾ ਮੈਰੀਪੁਰ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਸ਼ਾਨਦਾਰ ਕਬੱਡੀ ਖੇਡੀ ਔਰ ਨਾਮਣਾ ਖੱਟਿਆ, ਉਹਨਾਂ ਵੱਲੋਂ ਪਹਿਲਾਂ ਵੀ ਸਾਡੇ ਕਲੱਬ ਨੂੰ ਬਹੁਤ ਮਾਲੀ ਮਦਦ ਕੀਤੀ ਜਾਂਦੀ ਹੈ ਔਰ ਇਸ ਵਾਰ ਜਿਹੜਾ ਸਾਡਾ ਫਸਟ ਪ੍ਰਾਈਜ਼ ਹੈ ਇਸ ਕਬੱਡੀ ਕੱਪ ਦਾ 1.5 ਲੱਖ ਰੁਪਏ ਦਾ, ਉਹ ਹਰਨੇਕ ਸਿੰਘ ਮੀਕਾ ਜੀ ਮੈਰੀਪੁਰ ਵੱਲੋਂ ਸਪਾਂਸਰ ਹੈ। ਔਰ ਜਿਹੜਾ ਸਾਡਾ ਦੂਜਾ ਸੈਕੰਡ ਪ੍ਰਾਈਜ਼ 1 ਲੱਖ ਰੁਪਏ ਦਾ, ਉਹ ਗੁਰਮੇਜ ਸਿੰਘ ਜੀ ਰਾਜੂ ਢਿੱਲੋਂ ਔਰ ਗੁਰਜੀਤ ਸਿੰਘ ਜੀ ਗਰੀਬ ਉਹਨਾਂ ਵੱਲੋਂ ਦਿੱਤਾ ਜਾਣਾ। ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਦਰਮਿਆਨ ਹਰਜੀਤ ਸਿੰਘ ਜੀ ਲਾਡੀ, ਕੁਲਦੀਪ ਸਿੰਘ ਜੀ ਸਾਹਿਬ, ਜਗਵੀਰ ਸਿੰਘ ਜੀ, ਕੁਲਵਿੰਦਰ ਸਿੰਘ ਜੀ ਜੱਕੋਪੁਰ, ਇਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਜੀ ਆਇਆਂ ਆਖਦੇ ਹਾਂ। Mic over to ground.
ਬਹੁਤ ਬਹੁਤ ਧੰਨਵਾਦ ਜੀ। ਸਾਡੇ ਦਰਮਿਆਨ ਜਿੰਨੀਆਂ ਵੀ ਸਤਿਕਾਰਯੋਗ ਹਸਤੀਆਂ ਆਈਆਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਖੀਰਾ ਵਾਲੀ ਦੁੱਲੇ ਦੀਆਂ ਤਿੰਨ ਰੇਡਾਂ 2100 ਦੀਆਂ ਪੈਣਗੀਆਂ।